So hello friends, welcome back to our YouTube channel. ਤੇ ਅੱਜ ਜਾਣਾ ਜੀ ਆਪਾਂ ਆਫਿਸ ਮੇਰੇ ਆਫਟਰ ਡਿਲੀਵਰੀ। ਅੱਜ ਪਹਿਲੀ ਵਾਰੀ ਜਾਊਂਗੀ ਆਫਿਸ। ਹੁਣ ਥੋੜਾ ਜਿਹਾ ਕੰਮ ਹੈ, ਜੁਆਇਨ ਤਾਂ ਨਹੀਂ ਹਜੇ ਕਰ ਰਹੀ, ਬਟ ਥੋੜਾ ਜਿਹਾ ਕੰਮ ਹੈ। ਸੋ ਫਟਾਫਟ ਆਪਾਂ ਬਣਾਉਂਦੇ ਹਾਂ ਜੀ ਬ੍ਰੇਕਫਾਸਟ। ਉਸ ਤੋਂ ਬਾਅਦ ਕਰਦੇ ਆ ਗੁਰਬਾਣੀ ਨੂੰ ਰੈਡੀ, ਨਾਲ ਲੈ ਕੇ ਜਾਵਾਂਗੇ। ਸੋ ਮਿਲਦੇ ਹਾਂ ਜੀ ਤੁਹਾਨੂੰ। ਸਾਫ ਸਫਾਈਆਂ ਅੱਜ ਨਹੀਂ ਹੋ ਪਾਣਗੀਆਂ ਕਿਉਂਕਿ ਲੇਟ ਹੋ ਗਏ। ਲੇਟ ਹੋ ਗਏ ਕਿ ਰਾਤ ਨੂੰ ਸੌਂਦੇ ਨਹੀਂ ਹੈ, ਤੁਹਾਨੂੰ ਪਤਾ ਹੀ ਹੈ। ਗੁਰਬਾਣੀ ਘੱਟ ਸੌਂਦੀ ਹੈ, ਹੁਣ ਸੁੱਤੀ ਹੈ। ਬਸ ਥੋੜਾ ਟਾਈਮ ਤੱਕ ਉਹਨੂੰ ਉਠਾਉਣੀ ਹੈ, ਅੱਜ ਉਠਾਉਣਾ ਪਏਗਾ, ਉਠਾ ਕੇ ਰੈਡੀ ਕਰਾਂਗੀ ਐਂਡ ਫਿਰ ਆਪਾਂ ਚੱਲਾਂਗੇ ਜੀ ਆਫਿਸ। ਸਫਾਈਆਂ ਨਹੀਂ ਕਰਦੀ ਜੀ, ਸਫਾਈਆਂ ਦੇਖਾਂਗੇ ਆ ਕੇ, ਟਾਈਮ ਨਾਲ ਆ ਗਏ ਤਾਂ ਜਾਂ ਫਿਰ ਕੱਲ। ਸੋ ਅੱਜ ਦਾ ਦਿਨ ਆਪਾਂ ਸਫਾਈਆਂ ਸਕਿਪ ਕਰ ਦਾਂਗੇ। ਸੋ ਬਣਾਣੇ ਬ੍ਰੇਕਫਾਸਟ ਫਟਾਫਟ, ਫਿਰ ਹੁੰਨੇ ਰੈਡੀ। ਲੋ ਜੀ, ਪੁੱਤ ਨੂੰ ਨਵਾਉਣ ਲੱਗੇ ਆ, ਆ ਪੁੱਤ ਦੀ ਡਰੈਸ। ਹਾਂਜੀ, ਸੋ ਅਸੀਂ ਚੱਲੇ ਹਾਂ ਜੀ ਆਫਿਸ ਔਰ ਮੈਂ ਤੁਹਾਨੂੰ ਦਿਖਾਨੀ ਆ ਕੀ ਚੱਲ ਰਿਹਾ ਅੰਦਰ। ਆ ਦੇਖੋ, ਇਹ ਕੀ ਚੱਲ ਰਿਹਾ? ਪੁੱਤੂ, ਤੁਸੀਂ ਕਹਾਂ ਜਾਣੀ ਹੈ? ਹਾਂ। ਆ ਦੇਖ ਲਓ ਜੀ, ਜੇ ਗੱਡੀ 'ਚ ਬੈਠ ਕੇ ਥੋੜਾ ਜਿਹਾ ਚੱਲ ਰਹੀ ਹਾਂ ਤੇ ਆ ਦੇਖ, ਇਹ ਰਾਤ ਨੂੰ ਸੌਂਦੀ ਨਹੀਂ ਤੇ ਦਿਨੇ ਬਸ ਹੁਣ ਕਦੋਂ ਦੀ ਕਰੀ ਜਾਂਦੀ ਸੀ ਮੈਂ ਸੋਣਾ ਸੋਣਾ, ਸੋ ਗਈ ਬਸ। ਹਾਂਜੀ, ਆ ਗਿਆ ਆਪਾਂ ਸੋ ਡੀ ਮਾਰਟ ਪਾਰਕਿੰਗ 'ਚ। ਗੱਡੀਆਂ ਘੱਟ ਹੈ ਤਾਂ ਮਤਲਬ ਅੰਦਰ ਭੀੜ ਨਹੀਂ ਹੋਣੀ ਹੈ ਨਾ।
ਚੱਲ ਰਹੀ ਹੈ ਮੈਡਮ ਦੀ ਸ਼ਾਪਿੰਗ। ਥੋੜਾ ਸਮਾਨ ਲੈ ਲਿਆ, ਹੁਣ ਥੋੜਾ ਬਹੁਤ ਰਹਿੰਦਾ ਹੈ। ਹਾਲੇ ਤਾਂ ਨਿਗਾਹ ਮਾਰ ਰਿਹਾ ਕੀ ਕੀ ਚਾਹੀਦਾ।
ਬੱਚਿਆਂ ਲਈ ਉਹ ਲੈਣੀ ਹੈ ਚਿਪਸ ਦੇ ਪੈਕੇਟ।
ਬੱਚਿਆਂ ਲਈ ਲੈ ਲਓ।
ਆ ਰਹੇ ਆ ਨਾ।
ਮੇਰਾ ਹੈ ਪੁੱਤ ਦੇਖੋ, ਨਿੱਕਾ ਜਿਹਾ।
ਹੋਰ ਕੀ ਸੀਗਾ? ਹੋਰ ਕੀ ਸੀਗਾ? ਇੱਕ ਚੀਜ਼ ਹੋਰ ਸੀਗੀ।
ਹੋ ਗਈ ਹੈ ਜੀ ਸ਼ਾਪਿੰਗ, ਜਾ ਰਹੇ ਹਾਂ ਹੁਣ।
ਆ ਨਿਕਲਦੇ ਆ, ਗਰਮ ਗਰਮ ਹਵਾ ਲੱਗਦੀ ਹੈ।
ਸ਼ਾਪਿੰਗ ਕਰਕੇ ਬਹੁਤ ਖੁਸ਼ ਹੁੰਦੇ ਆ ਨਾ।
ਘਰ ਦਾ ਸਮਾਨ ਲਿਆ, ਆਪਦੇ ਲਈ ਕੀ ਲਿਆ ਮੈਂ ਚ?
ਸ਼ਾਪਿੰਗ ਤਾਂ ਸ਼ਾਪਿੰਗ ਹੈ, ਕੁਝ ਵੀ ਲਿਆ ਹੋਵੇ।
ਚਲੋ, ਇਹ ਜ਼ਰੂਰੀ ਵੀ ਸੀ ਸਮਾਨ। ਜੀ ਆ ਗਏ ਹਾਂ ਜੀ ਮੇਰੇ ਆਫਿਸ। ਆ ਚੱਲੀ ਆਪਦੇ ਪਾਪਾ ਦੇ ਨਾਲ। ਹੱਥ ਦੇਖੋ ਰੱਖਿਆ ਕਿਵੇਂ।
ਵਾਲ ਫੜੀ ਬੈਠੀ ਹੈ, ਵਾਲ ਫੜੀ ਬੈਠੀ ਹੈ, ਛੁਡਾਇਓ। ਆਫਿਸ ਜਾ ਕੇ ਸਮਾਨ ਲੈ ਕੇ ਅਸੀਂ ਹੁਣ ਆ ਰਹੇ ਹਾਂ ਘਰੇ, ਰਸਤੇ 'ਚ। ਐਂਡ ਬੇਬੀ ਸਾਡਾ ਛੁੱਟਾ ਹੀ ਪਾ, ਛੁੱਟਾ ਹੀ ਪਾ। ਇਹ ਬੈਟਰੀ ਚਾਰਜਿੰਗ ਹੋਣ ਲੱਗੀ ਹੋਈ ਹੈ, ਰਾਤ ਨੂੰ ਦੱਸੂਗੀ ਪਤਾ। ਹੁਣ ਨੀਂਦਾਂ ਪੂਰੀਆਂ ਹੋ ਰਹੀਆਂ।
ਸੁਣਿਆ ਸੀ ਵੀ ਸੱਸ ਦਾ ਖੌਫ ਹੁੰਦਾ, ਅੱਜ ਮੈਂ ਦੇਖ ਵੀ ਲਿਆ। ਦੇਖੋ, ਹਾਲੇ ਸੱਸ ਆਈ ਵੀ ਨਹੀਂ ਔਰ ਆ ਦੇਖੋ ਸਫਾਈਆਂ ਪਹਿਲਾਂ ਚੱਲ ਰਹੀਆਂ। ਇੰਨਾ ਡਰਦੇ ਹੋ ਸੱਸ ਆਪਦੀ ਤੋਂ?
ਨਹੀਂ, ਡਰ ਨਹੀਂ ਵੈਸੇ।
ਆਪਣੀ ਸੱਸ।
ਮੇਰੀ ਮੰਮੀ ਤਾਂ ਵੈਸੇ ਕੁਛ ਕਹਿੰਦੀ ਨਹੀਂ, ਸੱਸ ਨਹੀਂ ਮੰਮੀ। ਮੇਰੇ ਮੰਮਾ ਤਾਂ ਵੈਸੇ ਕੁਛ ਬੋਲਦੇ ਵੀ ਨਹੀਂ, ਪਰ ਥੋੜਾ ਸਾਫ ਸੁਥਰਾ ਚੰਗਾ ਲੱਗਦਾ ਨਾ।
ਚਲੋ ਵਧੀਆ।
ਥੋੜੀ ਸਾਫ ਸਫਾਈ ਕਰ ਲਈਏ, ਕਹਿੰਦੇ ਤਾਂ ਨਹੀਂ ਵਿਚਾਰੀ ਕੁਛ।
ਚਲੋ ਕਰੋ। ਮਿਲਦੇ ਹਾਂ ਜੀ ਤੁਹਾਨੂੰ ਬਾਅਦ ਚ। ਮੈਡਮ ਨੂੰ ਕਰ ਲੈਣ ਦਿਓ ਸਫਾਈ, ਨਹੀਂ ਤਾਂ ਡਰ ਡਰ ਦੇ ਵਿੱਚ ਕੁਝ ਗਲਤੀ ਨਾ ਕਰ ਲੈਣ।
ਸੈਟਿੰਗ ਕਰ ਰਹੀ ਹਾਂ, ਕਿਵੇਂ ਕਰਾਂ ਸਮਝ ਨਹੀਂ ਆ ਰਹੀ।
ਅੱਛਾ, ਅੰਬ ਲੈ ਕੇ ਰੱਖੇ ਹੋਏ ਆ।
ਮੈਂਗੋਸ
ਇਹ ਵੀ ਅੰਬ।
ਇਹ ਬੱਚੇ ਆਣਗੇ ਨਾ
ਅੱਛਾ,
ਉਹਨਾਂ ਲਈ, ਲਕਸ਼ੂ ਦੇ ਫੇਵਰੇਟ ਹੈ, ਸੋ ਮੈਂਗੋਜ਼।
ਓਕੇ
ਹੋਰ ਵੀ ਬਹੁਤ ਕੁਝ ਹੈ ਫ੍ਰਿਜ ਦੇ ਵਿੱਚ, ਆਲੂ ਬੁਖਾਰਾ ਹੈ, ਮੈਂਗੋਜ਼ ਹੈ।
ਓਕੇ। ਬਾਕੀ ਜੀ ਸਾਡੇ ਦੇਖ ਕੇ ਕਹਿੰਦੇ ਹੋਵੋਗੇ ਕਿ ਬਹੁਤ ਜ਼ਿਆਦਾ ਪੋਚ ਪੋਚ ਜਿਹਾ ਹੋਇਆ ਰਹਿੰਦਾ ਸਮਾਨ। ਅਸਲ 'ਚ ਸਾਡੇ ਨਾ ਘਰ ਬਣੇ ਨੂੰ ਹਾਲੇ ਸਾਲ ਡੇਢ ਸਾਲ ਹੀ ਹੋਇਆ ਔਰ ਅਸੀਂ ਹਾਲੇ ਕਪਬੋਰਡ ਦਾ ਕੰਮ ਨਹੀਂ ਕਰਾਇਆ, ਜਿਸ ਕਰਕੇ ਸਾਰਾ ਜੋ ਕਪਬੋਰਡ ਵਗੈਰਾ ਹੁੰਦੇ ਨੇ, ਜੋ ਕਿਚਨ ਦੇ ਵਿੱਚ ਜੋ ਬਣੇ ਹੁੰਦੇ ਨੇ ਡਰਾਅਰਸ ਵਗੈਰਾ, ਕੁਛ ਵੀ ਨਹੀਂ ਬਣਿਆ ਹੋਇਆ।
ਇਹਦੇ ਵਿੱਚ ਦੂਸਰੀਆਂ ਵਾਲੀਆਂ ਵੀ ਲਗਾ ਦੇਣਾ, ਵਾਈਟ ਵਾਲੀਆਂ ਉਹ ਵੀ ਲਗਾ ਦੇਣੀ ਉਹਨਾਂ ਦੀ।
ਹਾਂ, ਤਾਂ ਉਹਦੇ ਕਰਕੇ ਸਾਰਾ ਸਮਾਨ ਇੱਦਾਂ ਹੀ ਪਿਆ ਹੋਇਆ। ਹੋਰ ਥੋੜ੍ਹੇ ਟਾਈਮ ਤੱਕ, ਹਾਲੇ ਬਾਣੀ ਛੋਟੀ ਹੈ, ਤਾਂ ਅਸੀਂ ਇਹ ਡਿਸੀਜ਼ਨ ਲਿਆ ਕਿ ਅਸੀਂ ਹਾਲੇ ਫਿਲਹਾਲ ਇੱਦਾਂ ਹੀ ਟਾਈਮ ਸਾਰਾਂਗੇ ਔਰ ਜਦੋਂ ਥੋੜ੍ਹੀ ਜਿਹੀ ਉਹ ਵੱਡੀ ਹੁੰਦੀ ਹੈ ਤਾਂ ਫਿਰ ਅਸੀਂ ਕੰਮ ਕਰਾਵਾਂਗੇ।
ਇਹਨਾਂ ਨੂੰ ਨਾ ਮੈਂ ਪੋਲੀਥੀਨ 'ਚ ਪਾ ਕੇ ਰੱਖਦੀ ਹਾਂ, ਸਾਰੇ ਨਾ ਪਾਣੀ ਪਾਣੀ ਹੋ ਜਾਂਦਾ ਵਿੱਚ ਵੈਜੀਟੇਬਲਸ ਦੇ।
ਓਕੇ ਓਕੇ, ਕਰ ਲਓ। ਲੋਕ ਸਬਜ਼ੀ ਰੱਖਦੇ ਆ ਇਹਦੇ 'ਚ, ਮੈਡਮ ਨੇ ਕੋਲਡ ਡਰਿੰਕ ਰੱਖ ਰੱਖੀ ਹੈ।
ਫਿਰ ਫ੍ਰਿਜ ਛੋਟੀ ਹੈ ਨਾ, ਵਿੱਚ ਸਮਾਨ ਦੇਖੋ ਤਾਂ ਸਹੀ, ਫ੍ਰਿਜ ਦੇ ਆਉਂਦਾ ਹੀ ਨਹੀਂ, ਸੈਟਿੰਗ ਨਹੀਂ ਹੋ ਰਹੀ। ਹਾਂ, ਤੁਹਾਡੇ ਖਾਰੇ
ਜੀ, ਕੀ ਕਹਿ ਰਹੇ ਸੀ?
ਆ ਫਾਲਸਾ।
ਓਕੇ
ਮੈਂ ਕਹਿ ਰਹੀ ਸੀ ਆ ਤੁਹਾਡੇ ਖਾਰੇ ਐਵੇਂ ਬਾਅਦ ਚ ਰੱਖਤੇ, ਕਿਉਂਕਿ ਨਾ ਵਿੱਚ ਪਾਣੀ ਪਾਣੀ ਨਿਕਲਦਾ ਰਹਿੰਦਾ।
ਓਕੇ। ਔਰ ਇਹ ਵੀ ਦੱਸ ਦਿਓ, ਮੈਂ ਕੋਈ ਇਹਦੇ ਨਾਲ ਸ਼ਰਾਬ ਨਹੀਂ ਪੀਂਦਾ।
ਇਹ ਐਕਚੁਅਲੀ ਜੀ ਜਿਹਨਾਂ ਨੂੰ ਪੇਟ ਦੇ ਵਿੱਚ ਦਿੱਕਤ ਹੁੰਦੀ ਹੈ ਨਾ, ਗੈਸ ਵਗੈਰਾ ਜਾਂ ਕੋਈ ਪੇਟ ਦੇ ਵਿੱਚ ਕੋਈ ਪ੍ਰੋਬਲਮ ਡਾਈਜੈਸ਼ਨ ਵਗੈਰਾ ਦੀ, ਤਾਂ ਕੱਲਾ ਖਾਰਾ ਪੀਣਾ ਚਾਹੀਦਾ, ਚੰਗਾ ਹੁੰਦਾ, ਇਸੇ ਲਈ ਖਾਰੇ, ਅਦਰਵਾਈਜ਼ ਕੋਈ ਡਰਿੰਕ ਵਗੈਰਾ ਨਹੀਂ ਕਰਦੇ।
ਹਾਂ, ਮਹੀਨੇ 'ਚ ਇੱਕ ਦੋ ਵਾਰ ਮੈਂ ਪੀ ਲੈਂਦਾ ਹੁੰਦਾ,
ਇਹ ਡਾਕਟਰ ਨੇ ਸੁਜੈਸਟ ਕੀਤਾ।
ਤਾਂ ਕਿ ਗਰਮੀ ਦੇ ਵਿੱਚ ਜਦੋਂ ਆਪਾਂ ਨੂੰ ਪੇਟ 'ਚ ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ ਨਾ, ਤਾਂ ਉਹਦੇ ਲਈ ਇਹ ਠੀਕ ਰਹਿੰਦਾ।
ਚਲੋ ਜੀ, ਹਜੇ ਆਹ ਵਾਲੀ ਰੈਕਸ ਕਲੀਨ ਕਰਦੀ ਹਾਂ।
ਭਰ ਰੱਖੀ ਹੈ ਯਾਰ, ਕੋਈ ਜਗ੍ਹਾ ਹੀ ਹੈ ਨਹੀਂ ਇਹਦੇ 'ਚ, ਛੋਟੀ ਰਹਿ ਗਈ। ਕੋਈ ਨਹੀਂ, ਇਹ ਵੀ ਚੇਂਜ ਕਰਾਂਗੇ। ਰੱਬ ਨੇ ਚਾਹਿਆ ਤਾਂ ਬਹੁਤ ਜਲਦੀ ਚੇਂਜ ਕਰਾਂਗੇ।
ਇਹਦੇ ਵਿੱਚ ਅੱਜ ਜ਼ਿਆਦਾ ਸਮਾਨ ਪਤਾ ਕਿਉਂ ਹੈ? ਫਰੂਟਸ ਹੈ ਬੱਚਿਆਂ ਲਈ। ਆਹ ਤਾਂ ਚਲੋ ਆਪਾਂ ਹੀ ਖਾਂਦੇ ਆ, ਆਹ ਵੀ ਆਪਾਂ ਖਾਂਦੇ ਆ। ਉਹ ਬੱਚਿਆਂ ਲਈ ਆਹ ਮੈਂ ਸਬਜ਼ੀ ਬਣਾਉਣ ਲੱਗੀ ਆ। ਕਟਹਿਲ ਜ਼ਿਆਦਾ ਹੀ ਫੇਵਰੇਟ ਹੋ ਗਿਆ ਇਹਨਾਂ ਦਾ, ਦੂਜੇ ਦਿਨ ਚੱਕ ਲਿਆਉਂਦੇ ਆ। ਤੇ ਬਾਕੀ ਸਬਜ਼ੀਆਂ ਬਣੀਆਂ ਹੋਈਆਂ ਨੇ, ਬਾਕੀ ਦਾ ਸਮਾਨ ਜੋ ਹੁੰਦਾ ਹੁੰਦਾ ਹੀ ਹੈ।